ਕੋਈ ਦੇਰ ਨਹੀਂ ਸੀ ਲੱਗਦੀ ਇਸ ਗੱਲ ਨੂੰ। ਸੋ ਸਤਿਗੁਰਾਂ ਨੇ ਜਦੋਂ ਜ਼ਮੀਨ ਖਰੀਦੀ, ਇੱਕ ਬਾਬਾ ਜੈਮਲ ਸਿੰਘ ਹੁੰਦੇ ਸਨ, ਉਸ ਦੀਆਂ ਰੱਬ ਨਾਲ ਗੱਲਾਂ ਕਰ ਲੈਂਦੇ ਸਨ ਲਾਹੌਰ ਜ਼ਿਲ੍ਹੇ ਦੇ ਟਿੱਬੇ ਦੇ। ਅਤੇ ਉਹਨਾਂ ਨੇ ਆਖਿਆ ਵੀ ਤੁਸੀਂ ਜਿਹੜੀ ਜ਼ਮੀਨ ਖਰੀਦਣ ਲੱਗੇ ਹੋ ਨਾ, ਇਹ ਜਸਜੀਤ ਜੀ ਲਿਖੀ ਸਾਰੀ ਗੱਲ, ਇਹ ਮੈਨੂੰ ਗੋਬਿੰਦ ਜਣਾਉਂਦਾ ਵੀ ਇਹ ਤੁਹਾਡੇ ਸਿੱਖ ਜਿਹੜੇ ਨੇ ਤੁਹਾਡੇ 'ਤੇ ਬੇਸ਼ਰਤ ਹੋ ਜਾਣਗੇ, ਤੁਹਾਡੇ 'ਤੇ ਮੁਕੱਦਮੇ ਕਰਨਗੇ, ਤੁਹਾਡੇ ਘਰ 'ਚ ਲੜਾਈ ਪਏਗੀ। ਅਤੇ ਸੱਚੇ ਪਾਤਸ਼ਾਹ ਆਖਿਆ ਜਿਹੜਾ ਲਿਖਿਆ ਹੁੰਦਾ ਨਾ ਸਾਰਾ ਹੁੰਦਾ ਹੀ ਹੁੰਦਾ, ਮੈਂ ਤਾਂ ਇਹ ਕਰਨਾ ਹੀ ਹੈ ਇਹਨਾਂ ਵਾਸਤੇ, ਸਾਰਾ ਸਿੱਖਾਂ ਵਾਸਤੇ, ਮੈਨੂੰ ਇਸ ਗੱਲ ਦਾ ਜੋ ਹੋਵੇਗਾ ਮੈਂ ਝੱਲ ਲਵਾਂਗਾ। ਤੇ ਮੇਰਾ ਸਿਰਫ ਕਹਿਣ ਦਾ ਮਤਲਬ ਇਹ ਹੈ ਵੀ ਇਹ ਜੋ ਕੁਛ ਲਿਖਿਆ ਨਾ ਹੋ ਰਿਹਾ, ਅਤੇ ਸਾਡੀ ਮੇਰੀ ਤਾਂ ਖਾਸ ਕਰਕੇ ਕੋਈ ਬਾਤ ਨਹੀਂ ਇਸ ਗੱਲ ਦੀ, ਜੋ ਸਤਿਗੁਰਾਂ ਦੀ ਰਜ਼ਾ ਹੈ ਉਹ ਵਰਤਦੀ ਹੈ। ਵਾਲੇ ਨਾਲ ਹੋਰ ਸਰੀਰ ਸਨ, ਮੈਂ ਵੀ ਨਾਲ ਸਾਂ, ਘੋੜਿਆਂ 'ਤੇ ਚੜ੍ਹ ਜਾਂਦਿਆਂ ਸੱਚੇ ਪਾਤਸ਼ਾਹ ਕਈ ਬਚਨ ਕੀਤੇ। ਅਤੇ ਫਿਰ ਸਰਦਾਰ ਕੇਹਰ ਸਿੰਘ ਆਖਣ ਲੱਗੇ ਭਈ ਸੱਚੇ ਪਾਤਸ਼ਾਹ ਜਿਹੜਾ ਤੁਸੀਂ ਦੇ ਲਿਖਿਆ ਹੁੰਦਾ, ਜਿਹੜਾ ਰੇਖ 'ਚ ਮੇਖ ਵੱਜਦੀ ਹੈ, ਸੱਚੇ ਪਾਤਸ਼ਾਹ ਨੇ ਉਹ ਵੀ ਲਿਖਿਆ ਹੁੰਦਾ। ਬੜੀ ਛੇਤੀ ਜਵਾਬ ਆਉਂਦਾ ਸੀ, ਕੋਈ ਦੇਰ ਨਹੀਂ ਸੀ ਲੱਗਦੀ ਇਸ ਗੱਲ ਨੂੰ। ਸੋ ਸਤਿਗੁਰਾਂ ਨੇ ਜਦੋਂ ਜ਼ਮੀਨ ਖਰੀਦੀ, ਇੱਕ ਬਾਬਾ ਜੈਮਲ ਸਿੰਘ ਹੁੰਦੇ ਸਨ, ਉਸ ਦੀਆਂ ਰੱਬ ਨਾਲ ਗੱਲਾਂ ਕਰ ਲੈਂਦੇ ਸਨ ਲਾਹੌਰ ਜ਼ਿਲ੍ਹੇ ਦੇ ਟਿੱਬੇ ਦੇ। ਅਤੇ ਉਹਨਾਂ ਨੇ ਆਖਿਆ ਵੀ ਤੁਸੀਂ ਜਿਹੜੀ ਜ਼ਮੀਨ ਖਰੀਦਣ ਲੱਗੇ ਹੋ ਨਾ, ਇਹ ਜਸਜੀਤ ਜੀ ਲਿਖੀ ਸਾਰੀ ਗੱਲ, ਇਹ ਮੈਨੂੰ ਗੋਬਿੰਦ ਜਣਾਉਂਦਾ ਵੀ ਇਹ ਤੁਹਾਡੇ ਸਿੱਖ ਜਿਹੜੇ ਨੇ ਤੁਹਾਡੇ 'ਤੇ ਬੇਸ਼ਰਤ ਹੋ ਜਾਣਗੇ, ਤੁਹਾਡੇ 'ਤੇ ਮੁਕੱਦਮੇ ਕਰਨਗੇ, ਤੁਹਾਡੇ ਘਰ 'ਚ ਲੜਾਈ ਪਏਗੀ। ਅਤੇ ਸੱਚੇ ਪਾਤਸ਼ਾਹ ਆਖਿਆ ਜਿਹੜਾ ਲਿਖਿਆ ਹੁੰਦਾ ਨਾ ਸਾਰਾ ਹੁੰਦਾ ਹੀ ਹੁੰਦਾ, ਮੈਂ ਤਾਂ ਇਹ ਕਰਨਾ ਹੀ ਹੈ ਇਹਨਾਂ ਵਾਸਤੇ, ਸਾਰਾ ਸਿੱਖਾਂ ਵਾਸਤੇ, ਮੈਨੂੰ ਇਸ ਗੱਲ ਦਾ ਜੋ ਹੋਵੇਗਾ ਮੈਂ ਝੱਲ ਲਵਾਂਗਾ। ਤੇ ਮੇਰਾ ਸਿਰਫ ਕਹਿਣ ਦਾ ਮਤਲਬ ਇਹ ਹੈ ਵੀ ਇਹ ਜੋ ਕੁਛ ਲਿਖਿਆ ਨਾ ਹੋ ਰਿਹਾ, ਅਤੇ ਸਾਡੀ ਮੇਰੀ ਤਾਂ ਖਾਸ ਕਰਕੇ ਕੋਈ ਬਾਤ ਨਹੀਂ ਇਸ ਗੱਲ ਦੀ, ਜੋ ਸਤਿਗੁਰਾਂ ਦੀ ਰਜ਼ਾ ਹੈ ਉਹ ਵਰਤਦੀ ਹੈ। ਵਾਲੇ ਨਾਲ ਹੋਰ ਸਰੀਰ ਸਨ, ਮੈਂ ਵੀ ਨਾਲ ਸਾਂ, ਘੋੜਿਆਂ 'ਤੇ ਚੜ੍ਹ ਜਾਂਦਿਆਂ ਸੱਚੇ ਪਾਤਸ਼ਾਹ ਕਈ ਬਚਨ ਕੀਤੇ। ਅਤੇ ਫਿਰ ਸਰਦਾਰ ਕੇਹਰ ਸਿੰਘ ਆਖਣ ਲੱਗੇ ਭਈ ਸੱਚੇ ਪਾਤਸ਼ਾਹ ਜਿਹੜਾ ਤੁਸੀਂ ਦੇ ਲਿਖਿਆ ਹੁੰਦਾ, ਜਿਹੜਾ ਰੇਖ।